ਜੀ ਸਾਡੇ ਚੈਨਲ ਤੇ HarmanHarjeetvlogs ਤੇ ਮੈਂ ਰਿਹਾ ਹਰਮਨ, ਸਵਾਰੇ ਹਰਜੀਤ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਸਾਰੇ ਠੀਕ ਠਾਕ ਹਾਂ, ਬਿਲਕੁਲ ਫਸਟ ਕਲਾਸ। ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਅੱਜ ਰੇਨੀ ਡੇ ਹਨਾ, ਸੋ ਵੈਦਰ ਮਤਲਬ ਤੁਸੀਂ ਕਹਿ ਸਕਦੇ ਹੋ ਵੀ ਮੀਂਹ ਵਾਲਾ ਕਹਿ ਸਕਦੇ ਹਾਂ ਆਪਾਂ, ਮੀਂਹ ਪੈ ਰਿਹਾ, ਸਾਰਿਆਂ ਦਾ ਕੁਛ ਨਾ ਕੁਛ ਖਾਣ ਨੂੰ ਜੀ ਕਰਦਾ ਹੁੰਦਾ, ਤੇ ਸਾਡਾ ਵੀ ਕਰ ਰਿਹਾ ਸੀਗਾ ਅੱਜ ਦਿਨ ਸਵੇਰੇ ਹੀ। ਤੇ ਪਹਿਲਾਂ ਕਹਿੰਦੇ ਵੀ ਚਲੋ ਪਕੌੜੇ ਪਕੌੜੇ ਨਹੀਂ, ਮੈਂ ਕਿਹਾ ਚੱਲ ਮੈਂ ਲੈ ਆਉਂਗਾ ਕੁਛ ਹਨਾ, ਖਾ ਲਓ।
ਪਹਿਲਾਂ ਸਲਾਹ ਬਣਾਈ ਵੀ ਪਕੌੜੇ।
ਫਿਰ ਵੀ ਚਲੋ ਬਾਹਰਲਾ ਅਵੋਇਡ ਕੀਤਾ ਹਨਾ, ਸੋ ਕੈਂਸਲ ਕਰਤਾ, ਬਾਹਰੋਂ ਵੀ ਨਹੀਂ ਕੁਛ ਲੈ ਕੇ ਆਂਦਾ। ਸੋ ਫਿਰ ਕਹਿੰਦੇ ਚਲੋ ਪਕੌੜੇ ਆਪਾਂ ਘਰੇ ਬਣਾ ਲਾਂਗੇ ਹਨਾ। ਸੋ ਫਿਰ ਮੈਂ ਕਿਹਾ ਵੀ ਚਲੋ ਪਕੌੜੇ ਵੀ ਕਾਹਨੂੰ, ਵੀ ਹੁਣ ਤੁਸੀਂ ਕਿੱਥੇ ਜੂਝ ਮਾਰੋਗੇ। ਸੋ ਉਹ ਰਹੇ ਮੰਮੀ ਪਿੱਛੇ, ਤੇ ਵੀ ਪਕੌੜੇ ਵੀ ਅਸੀਂ ਨਹੀਂ ਬਣਾਏਗੇ। ਸੋ ਹੁਣ ਅਸੀਂ ਬਣਾਉਣ ਲੱਗੇ ਹਾਂ ਨਮਕੀਨ ਰਾਈਸ। ਸੋ ਅੱਜ ਡਿਨਰ ਅਸੀਂ ਨਮਕੀਨ ਰਾਈਸ ਦਾ ਹੀ ਕਰਾਂਗੇ। ਸੋ ਹਰਜੀਤ ਨੇ ਸਾਰੀ ਤਿਆਰੀ ਕਰ ਲਈ ਆ, ਲਿਆਓ ਤੁਹਾਨੂੰ ਦਿਖਾਉਂਦੇ ਹਾਂ। ਚਲੋ ਜੀ, ਦੱਸੋ ਜੀ ਹਰਜੀਤ ਜੀ।
ਲਓ ਜੀ, ਸਾਰਾ ਸਮਾਨ ਆਪਾਂ ਨੇ ਰੱਖ ਲਿਆ, ਪਿਆਜ਼ ਰੱਖ ਲਏ, ਮਟਰ ਰੱਖ ਲਏ, ਮਿਰਚਾਂ, ਅਦਰਕ ਰੱਖ ਲਿਆ ਚੀਰ ਕੇ, ਤੇ ਰਾਈਸ ਆਪਾਂ ਨੇ ਧੋ ਲਏ ਚੰਗੀ ਤਰ੍ਹਾਂ, ਤੇ ਇੱਧਰ ਪਾਣੀ ਰੱਖਿਆ ਹੋਇਆ ਆਪਾਂ ਨੇ।
ਓਕੇ,
ਪਾਣੀ ਆਪਣਾ ਪੂਰਾ ਗਰਮ ਹੋ ਗਿਆ। ਤੇ ਸਾਡਾ ਕਹਿੰਦਾ ਮੈਂ ਵੀ ਬਣਾਉਣੇ ਆ।
ਅਸੀਸ ਕਹਿੰਦਾ ਮੈਂ ਵੀ ਚੀਜ਼ੀ ਖਾਣੀ ਬਣਾਉਣੀ ਆ, ਦੇਖੋ ਹਾਂ ਜਿੱਦਾਂ ਖੇਡਦੀ ਫਿਰਦੀ ਆ।
ਗੋਦੀ ਚੜ ਗਿਆ ਵੀ ਮੈਨੂੰ ਗੋਦੀ ਚੱਕੋ। ਹਾਂ, ਬਸ ਹੁਣ ਪਤਾ ਲੱਗ ਗਿਆ ਵੀ ਕੁਛ ਬਣਾਉਣ ਲੱਗੇ ਨੇ। ਰਾਈਸ ਆਪਾਂ ਨੇ ਧੋਤੇ ਹੋਏ ਨੇ ਤੇ ਬੋਇਲ ਕਰਾਂਗੇ ਪਹਿਲਾਂ ਇਹਨਾਂ ਨੂੰ। ਪਾਣੀ ਆਪਣਾ ਪੂਰੀ ਤਰ੍ਹਾਂ ਗਰਮ ਹੈ।
ਸੋ ਲਓ ਜੀ, ਹੁਣ ਇਹਨੂੰ ਬੋਇਲ ਲਈ ਰੱਖਦਾ, ਢੱਕਦਾ
ਹਾਂਜੀ, ਬਸ ਤੇਲ ਇਹਦੇ 'ਚ
ਅਕੋਰਡਿੰਗ ਟੂ ਟੇਸਟ।
ਨਾਲ ਦੀ ਨਾਲ ਆਪਾਂ ਨੇ ਤੜਕਾ ਤਿਆਰ ਕਰ ਲੈਣਾ। ਜਿੰਨੇ ਟਾਈਮ 'ਚ ਚੌਲ ਰਾਈਸ ਬੋਇਲ ਹੋਣਗੇ
ਭਾਂਡਿਆਂ ਦੀ ਆਵਾਜ਼ ਜ਼ਿਆਦਾ ਹੀ ਰੱਖੋ, ਗੁਰਦੁਆਰਾ ਸਾਹਿਬ ਚੱਲ ਰਿਹਾ ਗੱਤਕਾ ਅਖਾੜਾ, ਸੋ ਡੀਜਿਆਂ ਦੀ ਆਵਾਜ਼ ਆ ਰਹੀ ਹੈ, ਸੋ ਆਪਾਂ ਆਪਣੇ ਡੀਜਿਆਂ ਦੀ ਆਵਾਜ਼ ਔਨ ਕਰ ਦਿਓ ਜ਼ਿਆਦਾ।
ਤਾਂ ਕਿ ਉਹ ਵੀ
ਹਾਂ,
ਰਾਈਸ ਪਾਤੇ, ਮਟਰ ਵੀ ਪਾ ਦੇਣੇ ਆਪਾਂ ਵਿੱਚੇ, ਨਾਲ ਹੀ ਮਟਰ ਵੀ ਬੋਇਲ ਹੋ ਜਾਣਗੇ। ਤੇ ਗੈਸ ਕਰਤਾ ਆਪਾਂ ਨੇ ਤੇਜ਼, ਕਿਉਂਕਿ ਅਸੀਸ ਨੂੰ ਆ ਜਲਦੀ, ਤੇ ਜਲਦੀ ਜਲਦੀ ਆਪਣਾ ਹੋ ਜਾਵੇ ਤਿਆਰ। ਇੱਧਰ ਵੀ ਆਪਾਂ ਨੇ ਬਾਲ ਕੇ ਗੈਸ ਧਰ ਲਈ ਕੜਾਹੀ, ਡੱਬਾ ਲੈ ਲਿਆ ਦੇਸੀ ਘਿਓ ਵਾਲਾ ਆਪਾਂ ਨੇ। ਕੜਾਹੀ ਗਈ ਆਪਣੀ
ਕੜਾਈ ਹੋ ਗਈ ਕਹਿੰਦੇ ਗਰਮ, ਮਾਈਕ ਉੱਚੀ ਰੱਖੋ ਬਈ, ਡੀਜੇ ਕੀ ਆਵਾਜ਼ ਨਹੀਂ ਆਣੀ ਚਾਹੀਏ।
ਤੇ ਦੇਸੀ ਘਿਓ ਆਪਣਾ ਪੱਟ ਰਹੇ ਹਾਂ ਹੁਣ ਆਪਾਂ, ਸਰਦੀ ਕਰਕੇ ਘਿਓ ਵੀ ਜੰਮ ਜਾਂਦਾ ਏ। ਆਪਾਂ ਲਾਵਾਂਗੇ ਚੌਲਾਂ ਨੂੰ ਤੜਕਾ ਦੇਸੀ ਘਿਓ ਦਾ।
ਉਹ ਆ ਭਾਈ।
ਇਹ ਵੀ ਕਿਤੇ ਧੱਕੇ ਮਾਰਦੀ ਮੈਨੂੰ ਵੀ ਤੂੰ ਟੋਸਟ ਫੜ।
ਕੀ ਕਰਦੀ? ਅੱਛਾ, ਬੈਠੀ ਹੈ ਪਿੱਛੇ।
ਵੀ ਉਰੇ ਨਾ ਬਹਿ।
ਉਹ ਲੈ ਚੱਲੀ ਮੈਂ, ਫੇਰ ਤੂੰ ਮੈਨੂੰ ਕਹੀਂ ਵੀ ਆ ਜਾ। ਆਹ ਟਿਊਬ ਜੀ ਹਰਮਨ ਤਾਂ ਨਹੀਂ ਲੱਗਦੀ ਉਹ ਨਹੀਂ।
ਘਿਓ ਨੂੰ ਹੋਣ ਦਾਂਗੇ ਪੂਰੀ ਤਰ੍ਹਾਂ ਗਰਮ।
ਨਹੀਂ ਮੰਮੀ, ਚੱਲਦੀ ਆ, ਸੁੱਚ ਗਲਤ ਲਾ ਲਈ ਤੁਸੀਂ।
ਧਨੀਆ ਤਾਂ ਨਹੀਂ ਪਾਉਣਾ?
ਨਾ ਭਾਈ, ਧਨੀਆ ਧਨੀਆ ਰਹਿਣ ਦੇ।
ਕਿਉਂ?
ਤੇ ਕੋਈ ਧਨੀਆ ਨਹੀਂ ਖਾਂਦਾ, ਕੋਈ ਲਸਣ ਵਾਲੇ ਨਹੀਂ ਖਾਂਦਾਗਾ। ਸਾਰਾ ਕੁਝ ਖਾਣਾ ਚਾਹੀਦਾ, ਹਰ ਚੀਜ਼, ਨਵੀਂ ਚੀਜ਼ ਹਰ ਟੇਸਟ ਕਰਨੀ ਪਚਾ।
ਪਾਉਣਾ ਪਾ ਲਿਓ, ਮੈਨੂੰ ਤਾਂ ਕੋਈ ਉਹ ਨਹੀਂ, ਮੈਂ ਤਾਂ ਖਾ ਹੀ ਲੈਣੀ ਆ ਸਭ ਕੁਛ।
ਲਓ, ਥੋੜੀ ਜਿਹੀ ਪਾਵਾਂਗੇ ਪਹਿਲਾਂ ਹਿੰਗ।
ਜਾਣੀ ਪਾਇਓ ਬਰੀਕ ਐਨ ਕੱਟ ਕੇ।
ਵੈਸੇ ਤਾਂ ਆਪਾਂ ਨੇ ਚੌਲ ਬਾਲ ਲੈਣੇ ਆ ਕਿ ਵੀ ਬੈ ਜਿਹੀ ਨਿਕਲ ਜਾਂਦੀ ਆ ਚੌਲਾਂ ਦੀ ਤੇ ਬੈ ਨਹੀਂ ਹੁੰਦੀ ਹੈਗੀ।
ਹਿੰਗ ਪਾ ਲਿਓ।
ਪਾ ਲਈ ਹਿੰਗ।
ਮਾੜੀ ਜਿਹੀ ਕਾਲੀਆਂ ਮਿਰਚਾਂ ਪਾ ਲਿਓ।
ਕਾਲੀਆਂ ਮਿਰਚਾਂ ਵੀ ਪਾਵਾਂਗੇ, ਹਿੰਗ ਵੀ ਪਾ ਲਈ। ਹਿੰਗ ਨੂੰ ਆਪਾਂ ਪੂਰੀ ਤਰ੍ਹਾਂ ਘਿਓ ਦੇ ਵਿੱਚ ਗਰਮ ਕਰ ਲੈਣਾ। ਘਿਓ ਹੋ ਗਿਆ, ਹਿੰਗ ਆਪਣੀ ਹੋ ਗਈ ਐਨ ਪੂਰੀ ਤਰ੍ਹਾਂ ਗਰਮ। ਹੁਣ ਆਪਾਂ ਡਾਲ ਦਾਂਗੇ ਪਿਆਜ਼।
ਹੁਣ ਆਪਾਂ ਡਾਲ ਦਾਂਗੇ ਪਿਆਜ਼।
ਹੋਰ ਕਿਆ, ਵਿੱਚੇ ਹਿੰਦੀ, ਵਿੱਚੇ ਪੰਜਾਬੀ, ਵਿੱਚੇ ਇੰਗਲਿਸ਼,
ਵਿੱਚੇ ਇੰਗਲਿਸ਼, ਸਭ ਤਰ੍ਹਾਂ ਦੇ ਬੰਦੇ YouTube ਤੇ
ਸਭ ਤਰ੍ਹਾਂ ਦੀ ਲੈਂਗੁਏਜ।
ਸਮਝਣ ਵਾਲੇ ਹੈਗੇ ਨੇ।
ਹਾਂ, ਵਿੱਚ ਹਿੰਦੀ, ਵਿੱਚ ਪੰਜਾਬੀ, ਵਿੱਚ
ਬਸ ਸਾਨੂੰ ਆਹੀ ਤਿੰਨ ਆਉਂਦੀਆਂ ਨੇ ਬਈ।
ਹੋਰ ਨਹੀਂ ਆਉਂਦੀ ਸਾਨੂੰ ਕੋਈ।
ਹਾਂਜੀ, ਹੁਣ ਦੱਸੋ ਜੀ, ਕੈਮਰਾਮੈਨ ਪਹਿਲਾਂ ਰੈਡੀ ਨਹੀਂ ਸੀਗਾ।
ਹਾਂ, ਆਪਣੇ ਰਾਈਸ ਵੀ ਪੂਰੀ ਤਰ੍ਹਾਂ ਰਿੱਝ ਰਹੇ ਨੇ ਤੇ ਜਾਨੂੰ ਆਪਣਾ ਤੜਕਾ ਤਿਆਰ ਹੋਣਾ, ਜਾਨੂੰ ਆਪਣੇ ਰਾਈਸ ਵੀ ਬਣ ਜਾਣੇ ਨੇ।
ਸੋ ਬਸ ਗਰਮਾ ਗਰਮ ਆਪਾਂ ਨਾਲ ਦੀ ਨਾਲ ਪਾ ਕੇ ਪਲੇਟਾਂ 'ਚ, ਪਲੇਟਿੰਗ ਕਰਕੇ, ਸਰਵਿੰਗ ਕਰਕੇ, ਸੋ ਉੱਥੇ ਹੀ ਕਰ ਦੇਣਾ ਆਪਾਂ ਇਹ ਵਲੌਗ the and.
ਤੇ
ਸੋ ਤੁਸੀਂ ਵੀ ਦੇਖਿਓ, ਇੰਜੋਏ ਕਰਿਓ ਵੀਡੀਓ।
ਨਮਕ ਪਾ ਦੇਣਾ ਆਪਾਂ ਨੇ ਪਿਆਜ਼ਾਂ ਦੇ ਵਿੱਚ ਪਹਿਲਾਂ ਹੀ, ਜਲਦੀ ਬਣ ਜਾਣਗੇ ਨਮਕ ਨਾਲ। ਹਰੀਆਂ ਮਿਰਚਾਂ ਇਰਾਦਾ ਇਹ ਵੀ ਪਾ ਦੇਣਾ, ਵਧੀਆ ਭੁੱਜ ਜਾਣਗੀਆਂ ਹਰੀਆਂ ਮਿਰਚਾਂ।
ਜੀਰਾ ਵੀ ਪਾਤਾ। ਲਓ ਜੀ, ਹੁਣ ਆਪਾਂ ਚੌਲ ਆਪਣੇ ਬਣ ਗਏ ਐਨ ਪੂਰੀ ਤਰ੍ਹਾਂ। ਪਰੇ ਕਰ ਲਓ ਪਰੇ।
ਓਏ, ਕੈਮਰੇ ਤੇ ਭਾਫ ਚੜ ਗਈ ਬਈ।
ਭਾਫ ਤਾਂ ਚੜੂਗੀ, ਉਹ ਗਰਮ ਨੇ, ਭਾਫ ਤਾਂ ਚੜਨੀ ਹੋਈ ਆ। ਪਾਣੀ ਕੱਢਤਾ ਆਪਾਂ ਨੇ ਇਹਨਾਂ ਦਾ ਹੁਣ। ਚਲੋ।
ਸੋ ਹੁਣ ਬੋਲੋ ਵੀ ਕੀ ਕਹਿ ਰਹੇ ਸੀ ਪਹਿਲਾਂ? ਕੈਮਰਾਮੈਨ ਫੋਕਸ ਨਹੀਂ ਕਰ ਪਾਇਆ ਸੀ।
ਕਾਹਦੇ ਲਈ?
ਪਹਿਲਾਂ ਜੋ ਤੁਸੀਂ ਬੋਲਿਆ ਸੀ ਉਹ ਸ਼ੂਟ ਨਹੀਂ ਹੋਇਆ।
ਅੱਛਾ,
ਉਧਰ ਚੋਰ ਪੈ ਗਿਆ।
ਮੈਂ ਕਿਹਾ ਉਧਰ ਤੜਕਾ ਤਿਆਰ ਆ। ਤੁਸੀਂ ਕਿਉਂ ਰੱਖਿਆ ਸੀ ਨੀਚੇ? ਹੁਣੇ ਰੌਲਾ ਪੈਂਦਾ ਤੁਹਾਨੂੰ ਪਤਾ ਹੈ।
ਸੋ ਕਹਿੰਦੇ ਇੱਧਰ ਤੜਕਾ ਤਿਆਰ ਆ।
ਨਾਲੇ ਪੂਰੀ ਤਰ੍ਹਾਂ ਤਿਆਰ ਨੇ ਬਣ ਕੇ। ਬਸ ਚੱਕਦੀਆਂ ਪੁੱਤ, ਚੱਕਦੀਆਂ, 2 ਮਿੰਟ ਪਾ ਦਵਾਂ ਮੈਂ, ਫਿਰ ਚੱਕਦੀਆਂ। ਆਦੇ ਯਮ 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 ਖਾਣਾ ਨਹੀਂ ਫਿਰ ਤੁਸੀਂ ਨੇ।
ਸੋ ਲਓ ਵੀ, ਮੈਨੂੰ ਤਾਂ ਮੇਰੇ ਮੂੰਹ 'ਚ ਤਾਂ ਆ ਰਿਹਾ ਪਾਣੀ। ਰਾਈਸ ਮੇਰੇ ਹੈਗੇ ਵੀ ਫੇਵਰੇਟ। ਸੋ ਬਸ ਪਲੇਟਾਂ ਲਿਆਓ।
ਹੁਣ ਤਾਂ ਬਹੁਤ ਘਟਾਏ ਹੋਏ ਨੇ ਗਰਮ ਗਰਮ। ਸੋ ਠੰਡ ਦਾ ਮੌਸਮ ਹੈ ਤਾਂ ਉਹਦੇ ਵਿੱਚ ਫਿਰ ਗਰਮ ਗਰਮ ਹੀ ਖਾ ਲੈਣੇ ਆ, ਜ਼ਿਆਦਾ ਟਾਈਮ ਨਹੀਂ ਨਿਭਾਉਣਾ ਆਪਾਂ ਨੇ। ਚੰਗੀ ਤਰ੍ਹਾਂ ਇਹਨਾਂ ਨੂੰ ਹੁਣ ਹਿਲਾ ਦਾਂਗੇ। ਗੈਸ ਕਰ ਲੈਣਾ ਘੱਟ ਆਪਾਂ ਨੇ।
ਉੱਪਰ ਨਿੰਬੂ ਨਿਚੋੜ ਕੇ, ਚਾਹੇ ਤੁਸੀਂ ਸੌਸ ਵੀ ਐਡ ਕਰ ਸਕਦੇ ਹੋ। ਮੈਂ ਇੱਕ ਥੋੜ੍ਹੇ ਜਿਹੇ ਸੌਸ ਨਾਲ ਖਾਊਂਗਾ। ਨਿੰਬੂ ਹੈਗਾ ਆਪਣੇ?
ਨਿੰਬੂ ਨਹੀਂ ਹੋਣਾ, ਪਤਾ ਨਹੀਂ, ਹਾਂ ਹੈਗਾ ਸ਼ਾਇਦ,
ਥੋੜ੍ਹਾ ਜਿਹਾ ਨਿੰਬੂ ਕੱਟ ਲਓ।
ਹੈਗਾ ਨਿੰਬੂ।
ਬਸ। ਸੋ ਹੁਣ ਚੰਗੀ ਤਰ੍ਹਾਂ ਬਸ ਮਿਕਸ ਅਪ ਕਰ ਰਹੇ ਹੋ ਤੜਕੇ 'ਚ। ਆਲਮੋਸਟ ਰੈਡੀ ਨੇ ਬਸ।
ਬਸ ਗੈਸ ਸਿਮ ਤੇ ਕਰਿਆ ਹੋਇਆ, ਥੋੜਾ ਜਿਹਾ ਹੀ ਸੇਕ ਲੱਗਣਾ ਬਸ।
ਸੋ ਲਿਆਓ, ਮੈਂ ਪਲੇਟਿੰਗ ਕਰਦਾ। ਚਲੋ ਜੀ, ਆਪਾਂ ਪਲੇਟਾਂ, ਅਸੀਸ ਦੀ ਪਲੇਟ, ਬਾਕੀ ਆ ਸਾਡੀਆਂ ਹੋ ਗਈਆਂ। ਸੋ ਇੱਧਰ ਰਾਈਸ ਆਪਣੇ ਰੈਡੀ ਨੇ।
ਬਸ ਥੋੜਾ ਟਾਈਮ ਲਈ ਢੱਕ ਦਈਏ ਇਹਨਾਂ ਨੂੰ।
ਓਕੇ।
ਹਾਂਜੀ, ਚੌਲ ਗਏ ਬਣ ਆਪਣੇ। ਅਸੀਸ ਨੇ ਪਾਇਆ ਵਾ ਰੌਲਾ ਤੇ ਅਸੀਸ ਦੇ ਰਾਈਸ ਪਾਤੇ। ਅਸੀਸ ਖਾਊਗਾ ਦਹੀਂ ਨਾਲ।
ਅਸੀਸ ਨੇ ਪਾਇਆ ਹੋਇਆ ਸੀ ਰੌਲਾ ਸਭ ਤੋਂ ਪਹਿਲਾਂ।
ਹਾਂ, ਤੱਤੇ ਤਾਂ ਹੈਗੇ ਨੇ ਪੁੱਤ।
ਉਹ ਤੇ ਅੰਦਰ
ਪਾ ਕੇ ਲੈ ਕੇ ਆਉਣੀ ਆ, ਫਿਰ ਖਵਾਉਣੇ ਆ ਅਸੀਂ ਨਾਲ।
ਉਹ ਤੇ ਅੰਦਰ ਦਾਦੀ ਕੋਲ ਹੋ ਜਾਓ, ਰੂਮ ਚੋਂ ਚੱਲ ਜਾਓ ਜੀ।
ਤੁਹਾਨੂੰ ਪਤਾ
ਪਾ ਦਿਓ। ਸੋ ਲਓ ਜੀ, ਆਪਾਂ ਤਾਂ ਆਪਣਾ ਨਿੰਬੂ ਵੀ ਰੱਖ ਲਿਆ, ਜੇ ਕਿਸੇ ਹੋਰ ਨੇ ਲੈਣਾ ਹੋਊਗਾ ਤਾਂ ਲੈ ਸਕੂਗਾ।
ਤੁਸੀਂ ਦਹੀਂ ਲੈਣਾ?
ਤੋ ਦੇਖ ਲੂੰਗਾ ਬਾਅਦ ਚੋਂ, ਵੈਸੇ ਵੀ ਮੈਂ ਇਦਾਂ ਹੀ ਖਾਣੇ ਆ।
ਮੰਮੀ ਨੇ ਥੋੜਾ ਜਿਹਾ ਲੈਣਾ।
ਮੈਂ ਨਹੀਂ ਲੈਣਾ ਦਹੀਂ, ਤੂੰ ਲੈ ਲੈ। ਤੈਂ ਲੈਣਾ?
ਨਹੀਂ, ਮੈਂ
ਮੈਂ ਤਾਂ ਆਪ ਨਹੀਂ ਲੈਣਾ ਗਾ। ਥੋੜਾ ਜਿਹਾ ਦਹੀਂ ਤਾਂ ਮੈਨੂੰ ਹੋਰ ਪਾ ਦਿੰਦੀ, ਪਰ ਥੋੜਾ ਹੀ ਕਿਹਾ ਮੰਮੀ ਨੇ। ਚੱਲ ਲਓ ਵੀ, ਹਰਜੀਤ ਕਹਿੰਦੇ ਮੈਂ ਤਾਂ ਥੋੜੀ ਦਾਲ ਨਾਲ ਖਾਊਂ, ਮੰਮੀ ਦਹੀਂ ਨਾਲ, ਅਸੀਸ ਵੀ ਦਹੀਂ ਨਾਲ, ਮੈਂ ਇਕੱਲਾ ਹੀ। ਮੈਂ ਸੌਸ ਪਾ ਕੇ ਟੇਸਟ ਕਰੂੰਗਾ ਬਾਅਦ ਚੋਂ।
ਮੇਰਾ ਥੋੜੀ ਜਿਹੀ ਦਾਲ ਨਾਲ ਮਨ ਆ ਖਾਣ ਦਾ, ਤੇ ਸੋ ਮੈਂ ਥੋੜੀ ਜਿਹੀ ਦਾਲ ਨਾਲ ਖਾਊਂਗੀ।
ਖਿੱਚਦਾ ਉਹ ਕੌਲੀ, ਦਾਲ 'ਚ ਤਾਂ ਪੈ ਜੇ। ਸ਼ਾਰਟ ਵੀ ਬਣਾਉਣਾ। ਲਓ ਜੀ, ਦੋ ਪਲੇਟਾਂ ਅੰਦਰ ਗਈਆਂ, ਨਹੀਂ ਸੌਰੀ, ਅਸੀਸ ਦੀ ਹੋ ਗਈ ਇਕੱਲੀ। ਸੋ ਆ ਰਹੀ ਸਾਡੀ ਆਪਣੀ।
ਆਏ ਆਏ ਪੁੱਤ ਆਏ।
ਚਲੋ ਵੀ ਚਲੋ ਜੀ, ਹੁਣ ਲਓ ਪਲੇਟਿੰਗ ਵੀ ਹੋ ਗਈ, ਸਰਵਿੰਗ ਵੀ ਹੋ ਗਈ ਤੇ ਖਾਈ ਖਾਈ ਵੀ ਹੋ ਗਈ। ਸੋ ਮੰਮੀ ਕਿਵੇਂ ਬਣੇ ਨੇ? ਆ ਲਓ, ਪਲੇਟ ਲੈ ਕੇ ਬਹਿ ਗਏ।
ਟੇਸਟੀ ਨੇ।
ਹੁਣ ਬੈਠ ਕੇ ਖਾਵਾਂਗੇ।
ਹਾਂਜੀ।
ਟੇਸਟ
ਤੇ ਅਸੀਸ ਵੀ ਰਿਹਾ, ਅਸੀਸ ਵੀ ਰਿਹਾ ਨਾ, ਖਾ ਰਿਹਾ।
ਖਾਣੇ ਨੇ ਉਹ
ਤੇ ਆ ਜਾਓ। ਸੋ ਚਲੋ ਜੀ, ਹੁਣ ਆਪਾਂ ਵਲੌਗ ਦਾ ਕਰਦੇ ਹਾਂ ਉਰੀ ਐਂਡ। ਸੋ ਮੈਂ ਵੀ ਆਪਣੇ ਠੰਡੇ ਨਾਲ ਕਰਾਂ ਗੱਲਾਂ ਬਾਤਾਂ 'ਚ। ਸੋ ਗਰਮ ਗਰਮ ਖਾਵਾਂ ਨਿੰਬੂ ਨਿਚੋੜ ਕੇ ਨਾਲ ਦੀ ਨਾਲ। ਸੋ ਬਾਕੀ ਬਾਅਦ ਚੋਂ ਸੌਸ ਨਾਲ ਵੀ ਖਾਊਂਗਾ, ਉਹ ਤੁਹਾਨੂੰ ਵਲੌਗ ਦੇ ਵਿੱਚ ਨਹੀਂ ਦਿਖਣਗੇ।
ਖਵਾਉਣੀ ਲਿਆ ਮਾਮਾ।
ਸੋ ਓਕੇ ਜੀ, ਬਾਏ ਸਾਰਿਆਂ ਨੂੰ। So thank you so much ਸਾਰਿਆਂ ਦਾ ਫੁੱਲ ਵੀਡੀਓ ਵਾਚ ਕਰਨ ਲਈ। ਸੋ ਜੋ ਵੀ ਵੀਡੀਓ ਵਾਚ ਕਰਦੇ ਨੇ, ਸੋ ਕਮੈਂਟ ਕਰਕੇ ਫੀਡਬੈਕ ਜ਼ਰੂਰ ਦਿਆ ਕਰੋ, ਚਾਹੇ ਚੰਗੀ ਚਾਹੇ ਮਾੜੀ, ਜੋ ਵੀ ਹੁੰਦਾ ਜ਼ਰੂਰ ਦੱਸਿਆ ਕਰੋ ਜੀ। So thank you so much ਜੀ ਸਾਰਿਆਂ ਦਾ ਫੁੱਲ ਵੀਡੀਓ ਵਾਚ ਕਰਨ ਲਈ। ਸੋ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।
ਲੈ ਆ ਜਾ।
ਨਹੀਂ।